ਦੇਖੋ ਜੀ, 3 ਤਰੀਕ ਨੂੰ ਸਾਨੂੰ ਸੂਚਨਾ ਮਿਲੀ ਸੀ ਕਿ ਦੋ ਜਿਹੜੇ ਮੋਟਰਸਾਈਕਲ ਸਵਾਰ ਬੰਦੇ ਹੈ, ਇਹ ਚੋਰੀ ਦਾ ਕੰਮ ਕਰਦੇ ਨੇ। ਆਮ ਲੋਕਾਂ ਦੇ ਜਿਹੜੇ ਹੱਕ ਹਲਾਲ ਦੀ ਕਮਾਈ ਦੇ ਨਾਲ ਬਣਾਏ ਮੋਟਰਸਾਈਕਲ ਹੈ ਜਾਂ ਸਕੂਟਰ ਹੈ, ਟੂ ਵੀਲਰ ਹੈ, ਉਹਨਾਂ ਨੂੰ ਚੋਰੀ ਕਰਦੇ ਨੇ। ਇਹ ਖਾਸ ਕਰ ਤਰਨਤਾਰਨ ਸਾਈਡ ਤੋਂ ਚੋਰੀ ਕਰਦੇ ਨੇ। ਤੇ ਇਹਨਾਂ ਦੋ ਬੰਦਿਆਂ ਨੂੰ ਅਸੀਂ ਐਪਰੀਹੈਂਡ ਕੀਤਾ ਤੇ ਇਹਨਾਂ ਕੋਲ ਪੁੱਛਗਿੱਛ ਕੀਤੀ ਤੇ ਪਹਿਲੇ ਦਿਨ ਤੇ ਇੱਕ ਮੋਟਰਸਾਈਕਲ ਬਰਾਮਦ ਹੋਇਆ। ਉਸ ਤੋਂ ਬਾਅਦ ਜਦੋਂ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕੀਤਾ, ਪੇਸ਼ ਕਰਕੇ ਰਿਮਾਂਡ ਲਿਆਂਦਾ ਤੇ ਕੁੱਲ ਸਾਡੇ ਕੋਲ ਸੱਤ ਮੋਟਰਸਾਈਕਲ, 6 ਮੋਟਰਸਾਈਕਲ ਤੇ ਇੱਕ ਐਕਟਿਵਾ, ਮਤਲਬ ਕੁੱਲ ਟੂ ਵੀਲਰ ਜਿਹੜੇ ਸੱਤ ਬਰਾਮਦ ਹੋਏ ਇਹਨਾਂ ਕੋਲੋਂ। ਤੋਂ ਇਹਨਾਂ ਦੀ ਮੋਡਸ ਆਪਰੈਂਡੀ ਕੀ ਸੀ ਕਿ ਤਰਨਤਾਰਨ ਦੇ ਏਰੀਆ ਦੇ ਵਿੱਚ ਜਿੱਥੇ ਕਿਤੇ ਕੋਈ ਵਿਆਹ ਸ਼ਾਦੀ ਹੋਣੀ, ਉੱਥੋਂ ਮੋਟਰਸਾਈਕਲ ਚੋਰੀ ਕਰ ਲੈਣਾ, ਚੋਰੀ ਕਰਕੇ ਸਾਈਡ ਤੇ ਰੱਖ ਲੈਣਾ। ਦੋ ਤਿੰਨ ਮੋਟਰਸਾਈਕਲ ਤੇ ਐਸੇ ਐਸੇ ਸੀਗੇ ਜਿਹੜੇ ਮਤਲਬ ਠੀਕ ਠੂਕ ਕਰਨ ਵਾਸਤੇ ਵੀ ਦਿੱਤੇ ਸੀ ਇਹਨਾਂ ਨੇ। ਰਾਦਰ ਉਹਨਾਂ ਵਧੀਆ ਲੋਕਾਂ ਕੋਲੋਂ ਠੀਕ ਕਰਾਏ ਜਿਹੜੇ ਵਿਚਾਰੇ ਗਰੀਬ ਲੋਕ ਆਪਣੇ ਮੋਟਰਸਾਈਕਲ ਵਗੈਰਾ ਠੀਕ ਕਰਦੇ ਨੇ, ਤੇ ਪੈਸੇ ਵੀ ਨਹੀਂ ਦਿੱਤੇ ਉਹਨਾਂ ਨੂੰ। ਕਈ ਜਗ੍ਹਾ ਤੇ ਇਹਨਾਂ ਨੇ ਤਿੰਨ ਚਾਰ ਮੋਟਰਸਾਈਕਲ ਵੱਖਰੇ ਸਾਈਡ ਤੇ ਰੱਖੇ ਸੀਗੇ ਅਬੰਡਨ ਇਲਾਕੇ ਦੇ ਵਿੱਚ। ਖੈਰ, ਉੱਥੋਂ ਹੀ ਰਿਕਵਰ ਕਰਕੇ ਬੜੀ ਮਿਹਨਤ ਨਾਲ ਇਹ ਕੰਮ ਕੀਤਾ। ਇੰਸਪੈਕਟਰ ਆਪਣੇ ਮੋਹਿਤ ਕੁਮਾਰ ਜੀ ਜਿਹੜੇ ਐਸਐਚਓ ਸੁਲਤਾਨਵਿੰਡ ਲੱਗੇ ਨੇ, ਇਹਨਾਂ ਦੀ ਟੀਮ, ਏਐਸਆਈ ਤਾਜ ਨੇ, ਵਿਕਰਮ ਮੁੰਡੇ, ਇਹਨਾਂ ਸਾਰਿਆਂ ਨੇ ਬੜੀ ਮਿਹਨਤ ਨਾਲ ਕੰਮ ਕੀਤਾ ਔਰ ਇਹ ਸੱਤ ਮੋਟਰਸਾਈਕਲ ਬਰਾਮਦ ਕੀਤੇ, ਮੋਟਰਸਾਈਕਲ ਤੇ ਐਕਟਿਵਾ।